ਬੰਦਾ ਸਿੰਘ ਬਹਾਦਰ ਨੇ ਮਝੈਲ ਸਿੰਘਾਂ ਨੂੰ ਹੁਕਮਨਾਮਾ ਭੇਜ ਦਿੱਤਾ ਹੈ ਖਾਲਸਾ ਜੀ ਦੇ ਪਾਸ ਕਿ ਪਹਾੜਾਂ ਦੀ ਓਟ ਲੈ ਕੇ ਚੰਡੀਗੜ੍ਹ ਦੇ ਪਾਸਿਓਂ ਹੁੰਦੇ ਹੋਏ ਤੁਸੀਂ ਸਰਹੰਦ ਵੱਲ ਨੂੰ ਪਹੁੰਚੋ।
ਦੋਹਰਾ। ਬੰਦੇ ਪਠਾਏ ਸਿੰਘ ਥੇ, ਤੇ ਫਿਰ ਲਿਏ ਬੁਲਾਏ।
ਬੰਦਾ ਸਿੰਘ ਬਹਾਦਰ ਜਿਹੜੇ ਸਿੰਘਾਂ ਕੋਲ ਸਿੰਘਾਂ ਨੂੰ ਹੁਕਮਨਾਮਾ ਭੇਜ ਕੇ ਬੁਲਾ ਲਿਆ ਹੈ, ਕਹਿੰਦੇ ਉਹ ਸਿੰਘ ਚਾਲੇ ਪਾ ਰਹੇ ਨੇ।
ਹਮ ਆਵੈ ਸਰਹੰਦ ਕੋ, ਤੁਮ ਆਵੋ ਰੋਪੜ ਦਾਏ।
ਬੰਦਾ ਸਿੰਘ ਬਹਾਦਰ ਨੇ ਕਿਹਾ ਸੀ ਸਰਹੰਦ ਨੂੰ ਆ ਰਹੇ ਹਾਂ, ਤੁਸੀਂ ਰੋਪੜ ਦਰੇ ਉਧਰੋਂ ਲੰਘਦੇ ਹੋਏ ਉੱਥੋਂ ਸਰਹੰਦ ਨੇੜੇ ਪਵੇਗਾ, ਆਪਾਂ ਸਰਹੰਦ ਇਕੱਠੇ ਹੋਵਾਂਗੇ।
ਚੌਪੇ ਸੁਨਤ ਸੋ ਚਿੱਠੋ ਖਾਲਸੋ ਚੜਿਓ, ਰੋਪੜ ਦਰੇ ਜਾਏ ਸੋ ਬੜਿਓ।
ਬੰਦਾ ਸਿੰਘ ਬਹਾਦਰ ਵੱਲੋਂ ਭੇਜੀਆਂ ਹੋਈਆਂ ਚਿੱਠੀਆਂ ਹੁਕਮਨਾਮਾ ਪੜ੍ਹ ਕੇ ਖਾਲਸਾ ਤੁਰੰਤ ਅਨੰਦਪੁਰ ਸਾਹਿਬ ਤੋਂ, ਕੀਰਤਪੁਰ ਸਾਹਿਬ ਤੋਂ ਚੜ੍ਹਾਈ ਕਰ ਗਿਆ ਹੈ। ਰੋਪੜ ਦਰੇ ਜਾਏ ਸੋ ਬੜਿਓ, ਤੇ ਰੋਪੜ ਦੇ ਦਰੇ ਸਿੰਘ ਆ ਨਿਕਲੇ ਨੇ।
ਜੈ ਜਬ ਖਬਰ ਵਜ਼ੀਰੇ ਪਾਈ, ਉਧਰ ਫੌਜ ਮਲੇਰੀਅਨ ਠਈ।
ਜਦੋਂ ਵਜੀਦ ਖਾਨ ਨੂੰ ਪਤਾ ਲੱਗਿਆ ਕਿ ਬੰਦਾ ਸਿੰਘ ਬਹਾਦਰ ਦੇ ਨਾਲ ਅਨੰਦਪੁਰ ਸਾਹਿਬ ਤੋਂ ਫੌਜ ਲੜ ਰਹੀ ਆ ਕਿ ਕੀਰਤਪੁਰ ਸਾਹਿਬ ਦੀਆਂ ਫੌਜਾਂ ਲੜ ਰਹੀਆਂ ਨੇ, ਤਾਂ ਉਹਦੇ ਮਨ ਦੇ ਵਿੱਚ ਹੋਰ ਭੈ ਵੱਧ ਗਿਆ ਤੇ ਉਹਨੇ ਕੀ ਕੀਤਾ, ਇਹਨਾਂ ਸਿੰਘਾਂ ਨੂੰ ਆਪਸ ਵਿੱਚ ਮਿਲਣ ਤੋਂ ਰੋਕਣ ਵਾਸਤੇ ਮਲੇਰਕੋਟਲੀਏ ਚਾਰ ਭਰਾਵਾਂ ਦੀ ਪਠਾਣਾਂ ਦੀ ਜਿਹੜੀ ਫੌਜ ਹੈ ਉਹ ਲਗਾ ਦਿੱਤੀ ਹੈ।
ਤਿਨ ਮੈਂ ਚਾਰ ਸਰਦਾਰ ਥੇ ਆਈ, ਨਾਰ ਖਾਂ ਕੇ ਥੇ ਜੋ ਭਾਈ।
ਆਖਦੇ ਨੇ ਇਸ ਜੰਗ ਦੇ ਅੰਦਰ ਮਲੇਰਕੋਟਲੀਏ ਚਾਰ ਭਰਾ ਹੀ ਸਨ। ਇਹਨਾਂ ਚਾਰੇ ਭਰਾਵਾਂ ਨੇ ਆ ਕੇ ਰੋਪੜ ਦੇ ਵਿੱਚ ਜਿਹੜਾ ਉਹ ਆਪਣਾ ਟਿਕਾਣਾ ਕੀਤਾ ਹੈ, ਮੋਰਚੇ ਸੰਭਾਲੇ ਨੇ। ਤਾਂ ਨਾਰ ਖਾਂ ਦੇ ਚਾਰ ਭਰਾ ਨੇ। ਇਹ ਨਾਰ ਖਾਂ ਉਹੀ ਹੈ ਜਿਸ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਤੀਰ ਬਖਸ਼ਿਆ ਸੀ ਤੇ ਇੱਕ ਤੀਰ ਨਾਲ ਹੀ ਪੀਲਾ ਕਰ ਦਿੱਤਾ ਸੀ ਇਹਨੂੰ, ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਯੋਧਾ ਜਰਨੈਲ ਸਮਝਦਾ ਸੀ। ਉਸੇ ਨਾਰ ਖਾਂ ਦੇ ਚਾਰ ਭਰਾ ਨੇ ਜਿਹੜੇ ਉਹ ਫੌਜ ਲੈ ਕੇ ਪਹੁੰਚੇ ਨੇ।
ਅਖਾਜ ਖਿਦਰ ਆਓ ਮੁਹੰਮਦ ਸ਼ੇਰ।
ਅਖਾਜ ਖਿਜ਼ਰ ਕੋ ਮੁਹੰਮਦ ਸ਼ੇਰ, ਆਖਦੇ ਨੇ ਖਵਾਜਾ ਖਿਜ਼ਰ ਤੇ ਸ਼ੇਰ ਮੁਹੰਮਦ ਦੋਵੇਂ ਨਾਰ ਖਾਂ ਦੇ ਸਕੇ ਭਰਾ ਨੇ। ਇਹ ਦੋਵੇਂ ਆਏ ਨੇ। ਇਹਨਾਂ ਦੇ ਨਾਲ ਇਹਨਾਂ ਦੇ ਮਤਰੇਏ ਭਾ ਭਰਾ ਨੇ ਦੋ, ਉਹ ਵੀ ਚੱਲ ਕੇ ਆਏ ਨੇ। ਇਹਨਾਂ ਨੇ ਰੋਪੜ ਦੇ ਇਲਾਕੇ ਦੇ ਵਿੱਚ ਇਸ ਦਰੇ ਦੇ ਅੰਦਰ ਆਪਣੇ ਟਿਕਾਣੇ ਕੀਤੇ ਨੇ। ਤੇ ਇਹਨਾਂ ਆਪਣੀ ਜਦੋਂ ਫੌਜ ਇੱਥੇ ਟਿਕਾਈ ਹੈ ਤਾਂ ਆਖਦੇ ਨੇ ਤਾਂ ਕਿ ਅਨੰਦਪੁਰ ਸਾਹਿਬ ਵਾਲੀ ਫੌਜ, ਕੀਰਤਪੁਰ ਸਾਹਿਬ ਵਾਲੀ ਫੌਜ, ਉਹ ਬਨੂੜ ਦੀਆਂ ਫੌਜਾਂ ਪਾ ਬੰਦਾ ਸਿੰਘ ਬਹਾਦਰ ਨਾਲ ਨਾ ਮਿਲ ਸਕਣ।
ਜੇ ਦੋਵੇਂ ਦੋਵੇਂ ਫੌਜਾਂ ਆਪਸ ਵਿੱਚ ਮਿਲ ਗਈਆਂ ਤਾਂ ਬਹੁਤ ਨੁਕਸਾਨ ਹੋਵੇਗਾ। ਵਜੀਦ ਖਾਂ ਡਰਦਾ ਇਸ ਗੱਲੋਂ। ਤਾਂ ਵਜੀਦ ਖਾਂ ਨੇ ਚਾਰੇ ਪਠਾਣ ਭਰਾਵਾਂ ਨੂੰ ਭੇਜਿਆ ਹੈ ਤੇ ਇਹਨਾਂ ਜਾ ਕੇ ਡੇਰੇ ਲਾਏ ਨੇ।
ਤੇ ਕਰ ਦੌੜ ਸਿੰਘਨ ਪਰ ਪੜੇ।
ਇਹਨਾਂ ਨੇ ਇਹਨਾਂ ਨੇ ਜਿਉਂ ਹੀ ਹੱਲਾ ਬੋਲਿਆ, ਇਹ ਸਿੰਘ ਉੱਪਰ ਹੱਲਾ ਕਰਕੇ ਆ ਗਏ ਨੇ।
ਦੇਖ ਦੇ
ਦੇਖ ਫੌਜ ਸਿੰਘ ਹੋਏ ਹੋ ਪਏ ਖੜੇ, ਫੌਜ ਆਉਂਦੀ ਵੇਖ ਕੇ ਸਿੰਘ ਮੈਦਾਨ ਵਿੱਚ ਖੜ ਗਏ ਹਨ।
ਸਿੰਘਨ ਪਠਾਨਨ ਪੜ ਗਇਓ ਭੇੜ, ਸਿੰਘਨ ਪੈ ਉਹਨਾਂ ਕੀਨੋ ਨੇੜ।
ਸਿੰਘਾਂ ਦਾ ਤੇ ਪਠਾਣਾਂ ਦਾ ਇੱਥੇ ਰੋਪੜ ਦਰੇ ਦੇ ਵਿੱਚ ਭੇੜ ਹੋ ਗਿਆ, ਜੰਗ ਸ਼ੁਰੂ ਹੋ ਗਈ ਹੈ। ਸਿੰਘਨ ਪੈ ਉਨ ਕੀਨੇ ਕੀਨੋ ਨੇੜ, ਇਹ ਜਦੋਂ ਇਹ ਫੌਜਦਾਰ ਨੇ ਇਹ ਹਮਲਾ ਕਰਨੇ ਨੇ ਤਾਂ ਸਿੰਘ ਨੇੜੇ ਹੋ ਰਹੇ ਨੇ, ਭਾਵ ਕਿ ਵਿੱਥ ਬਣਾ ਕੇ ਨਹੀਂ ਲੜ ਰਹੇ, ਸਿੰਘ ਦੋ ਦੋ ਹੱਥ ਕਰਨ ਵਾਸਤੇ ਇਹਨਾਂ ਦੇ ਨੇੜੇ ਢੁੱਕ ਰਹੇ ਹਨ।
ਸਿੰਘ ਵੀ ਅੱਗਿਓਂ ਟਰੇ ਸੋ ਨਾਹੇ, ਸਨਮੁਖ ਹੋਏ ਹੋਏ ਜੁਧ ਕਰਾਹੇ।
ਕਹਿੰਦੇ ਜਿਵੇਂ ਫੌਜਦਾਰ ਸਿੰਘਾਂ ਦੇ ਨੇੜੇ ਵੱਲ ਜਾ ਰਹੇ ਨੇ, ਤਿਵੇਂ ਸਿੰਘ ਵੀ ਪਿੱਛੇ ਨਹੀਂ ਹਟਦੇ, ਇਹ ਵੀ ਪੈਰ ਪੁੱਟਦੇ ਪੁੱਟਦੇ ਮੈਦਾਨ ਦੇ ਜੰਗ ਅੰਦਰ ਦੁਸ਼ਮਣ ਵੱਲ ਨੂੰ ਵਧ ਰਹੇ ਨੇ। ਸਨਮੁਖ ਹੋਏ ਹੋਏ ਯੁੱਧ ਕਰਾਹੇ, ਕਹਿੰਦੇ ਸਨਮੁਖ ਹੋ ਕੇ ਲੜੇ ਹਨ, ਨਿਸੰਗ ਹੋ ਕੇ ਲੜੇ ਹਨ ਤੇ ਸਾਹਿਬਜ਼ਾਦਿਆਂ ਦੇ ਵਾਸਤੇ ਲੜਨਾ ਹੈ ਅਸੀਂ, ਖਾਸ ਘਰਾਂ ਤੋਂ ਮਰਨ ਆਏ ਹਾਂ ਅਸੀਂ, ਸ਼ਹੀਦੀਆਂ ਪਾਵਾਂਗੇ, ਲੜ ਕੇ ਮਰਾਂਗੇ ਤੇ ਅਸੀਂ ਫਤਿਹ ਜ਼ਰੂਰ ਪ੍ਰਾਪਤ ਕਰਾਂਗੇ। ਅਸੀਂ ਜ਼ੁਲਮ ਦੀ ਜੜ ਪੁੱਟਣੀ ਹੈ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਿਆਰ ਲੈਣਾ ਹੈ। ਤੇ ਇਹ ਪਾਤਸ਼ਾਹ ਦੇ ਪਿਆਰ ਦੇ ਵਿੱਚ ਉਹਨਾਂ ਫੌਜਾਂ ਦਾ ਮੁਕਾਬਲਾ ਕਰਦੇ ਨੇ।
ਦੀਨ ਮਜ਼ਹਬ ਇੱਕ ਦੂਜੇ ਗੁਰ ਬੈਰ, ਸਿੰਘ ਮਰੈ ਕਰ ਆਗੇ ਪੈਰ।
ਆਖਦੇ ਨੇ ਦੀਨ ਮਜ਼ਹਬ ਇੱਕ ਦੂਜੇ ਗੁਰ ਬੈਰ, ਇੱਕ ਤਾਂ ਦੀਨ ਮਜ਼ਹਬ ਦੀ ਲੜਾਈ ਹੈ, ਦੂਸਰਾ ਗੁਰੂਆਂ ਦਾ ਵੈਰ ਲੈਣਾ ਹੈ। ਹੁਕਮਨਾਮਾ ਆ ਚੁੱਕਿਆ ਸੀ ਸਿੰਘਾਂ ਨੂੰ, ਫਿਰ ਕਿਵੇਂ ਹਟ ਸਕਦਾ ਪਿੱਛੇ ਕੋਈ? ਸਿੰਘ ਮਰੇ ਕਰ ਆਗੇ ਪੈਰ, ਕਹਿੰਦੇ ਜਿੰਨੇ ਵੀ ਸਿੰਘ ਸ਼ਹੀਦ ਹੁੰਦੇ ਨੇ ਕੋਈ ਪਿੱਛੇ ਨੂੰ ਮੂੰਹ ਕਰਕੇ ਨਹੀਂ ਮਰਿਆ, ਜਿੰਨੇ ਆ ਕੇ ਸ਼ਹੀਦ ਹੋਏ ਨੇ ਉਹ ਸਭ ਅੱਗੇ ਵੱਧ ਵੱਧ ਕੇ ਹੋਏ ਨੇ।
ਕੁੰਡਲੀਆ ਛੰਦ ਤੋਪ ਜਮੂਰੇ ਰਹਿ ਕਲੇ, ਲਾਗੇ ਚਲਨ ਲੇਕ।
ਇਹਨਾਂ ਕੋਲ ਜੰਗੀ ਸਾਜ਼ ਸੀ, ਤੋਪਾਂ ਸੀ, ਜੰਬੂਰੇ ਸੀ, ਰਹਿਕਲੇ ਸੀ। ਇਹ ਛੋਟੀਆਂ ਤੋਪਾਂ ਹੁੰਦੀਆਂ ਸਨ ਤੁਰਕਾਂ ਕੋਲ, ਇਹ ਜੰਗੀ ਸਮਾਨ ਸੀ। ਇਹਨਾਂ ਨੇ ਅੱਗੋਂ ਝੁਕਾਇਆ ਹੈ ਤੋਪਖਾਨਾ, ਕਿਉਂਕਿ ਫੌਜ ਦੇ ਅੱਗੇ ਤੋਪਖਾਨਾ ਹੁੰਦਾ ਸੀ ਤੇ ਤੋਪਖਾਨਾ ਕਿਸੇ ਪਾਸਿਓਂ ਹੱਲਾ ਨਹੀਂ ਸੀ ਹੋਣ ਦਿੰਦਾ, ਪੈਰ ਹਿਲਾ ਦਿੰਦਾ ਸੀ। ਤੇ ਇਹਨਾਂ ਤੋਪਾਂ ਵੀੜ ਕੇ ਸਿੰਘਾਂ ਉੱਤੇ ਚਲਾਉਣ ਲੱਗ ਪਏ ਨੇ।
ਤਬ ਸਿੰਘਨ ਪ੍ਰਿਥਵੀ ਫੜੀ, ਅੱਗਿਓਂ ਟਰਿਓ ਨਾ ਏਕ।
ਸਿੰਘਾਂ ਨੇ ਧਰਤੀ ਫੜ ਲਈ ਹੈ, ਭਾਵ ਮੋਰਚਿਆਂ ਵਿੱਚ ਵੜ ਗਏ, ਅੱਗੋਂ ਇੱਕ ਵੀ ਸਿੰਘ ਨਹੀਂ ਟਲਿਆ, ਸਿੰਘ ਪਿਛਾਂਹ ਨਾ ਹਟਿਆ, ਕਿਸੇ ਸਿੰਘ ਨੇ ਪਿੱਛੇ ਪੈਰ ਨਾ ਪੁੱਟਿਆ। ਮੋਰਚਿਆਂ ਵਿੱਚ ਵੜ ਕੇ ਸਿੰਘਾਂ ਨੇ ਬੰਦੂਕਾਂ ਦੀ ਲੜਾਈ ਸ਼ੁਰੂ ਕੀਤੀ ਹੈ ਰੋਪੜ ਦਰੇ।
ਅੱਗਿਓਂ ਟਰਿਓ ਨਾ ਏਕ ਆਨ, ਜਬ ਗਾਢ ਸੁਪਰਿਓ।
ਕਹਿੰਦੇ ਜਿੰਨੀ ਮਰਜ਼ੀ ਗਾੜ੍ਹੀ ਜੰਗ ਹੋਈ, ਸਖਤ ਜੰਗ ਹੋਈ, ਇੱਕ ਵੀ ਸਿੰਘ ਪਿੱਛੇ ਨਹੀਂ ਹਟਿਆ।
ਤੁਰਕਨ ਫਿਰ ਗਇਓ ਪੈਰ, ਸਿੰਘਨ ਨੈ ਅੱਗੇ ਕਰਿਓ।
ਹੁਣ ਤੁਰਕਾਂ ਦਾ ਪੈਰ ਹਿੱਲ ਗਿਆ, ਇਹਨਾਂ ਨੂੰ ਪਿੱਛੇ ਨੂੰ ਪੈਰ ਕਰ ਲਿਆ ਇਹਨਾਂ ਨੇ, ਇਹ ਪਿੱਛੇ ਹਟਣੇ ਸ਼ੁਰੂ ਹੋ ਗਏ ਤੇ ਸਿੰਘਾਂ ਨੇ ਆਪਣਾ ਪੈਰ ਅੱਗੇ ਨੂੰ ਕਰਨਾ ਸ਼ੁਰੂ ਕਰ ਦਿੱਤਾ। ਸਿੰਘ ਮੁਗਲ ਫੌਜਾਂ ਵੱਲ ਅੱਗੇ ਵਧ ਰਹੇ ਨੇ।
ਸਿੰਘ ਲੱਗੇ ਊਹਾਂ ਅਤ ਘਨੇ, ਤਉ ਖਾਲਸੇ ਆਇਓ ਕੋਪ।
ਇਸ ਲੜਾਈ ਦੇ ਵਿੱਚ ਕਹਿੰਦੇ ਬਹੁਤ ਜ਼ਿਆਦਾ ਸਿੰਘ ਜਿਹੜੇ ਅੱਗੇ ਲੱਗ ਲੱਗ ਕੇ ਉਹ ਸ਼ਹੀਦ ਹੋਏ ਨੇ, ਪਰ ਸਿੰਘਾਂ ਦੇ ਕਹਿੰਦੇ ਐਸੇ ਹੌਸਲੇ ਸਨ ਬੁਲੰਦ ਕਿ ਉਹ ਅੱਗੇ ਹੋ ਕੇ ਲੜਦੇ ਨੇ। ਕਿੰਨੇ ਸਿੰਘ ਸ਼ਹੀਦ ਹੋ ਚੁੱਕੇ ਨੇ, ਕਿੰਨੇ ਹੋਰ ਸ਼ਹੀਦ ਹੋ ਰਹੇ ਨੇ ਤੋਪਾਂ ਦੇ ਨਾਲ, ਗੋਲੀਆਂ ਦੇ ਨਾਲ, ਰਹਿਕਲਿਆਂ ਦੇ ਨਾਲ, ਪਰ ਸਿੰਘ ਪਿੱਛੇ ਨਹੀਂ ਹਟ ਰਹੇ।
ਖਾਲਸਾ ਹੱਲਾ ਤਬ ਕੀਓ, ਛੱਡ ਗਏ ਘੋੜੇ ਤੁਰਕ ਤੋਪ।
ਕਹਿੰਦੇ ਬਹੁਤ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਨੇ। ਤਦੋਂ ਖਾਲਸੇ ਨੂੰ ਰੋਹ ਚੜ੍ਹਿਆ ਤੇ ਇਹਨਾਂ ਅੱਗੋਂ ਹੋਰ ਜ਼ੋਰਦਾਰ ਹੱਲੇ ਬੋਲਣੇ ਸ਼ੁਰੂ ਕੀਤੇ। ਕਹਿੰਦੇ ਤੁਰਕ ਆਪਣੇ ਘੋੜੇ ਤੇ ਤੋਪਾਂ ਛੱਡ ਕੇ ਦੌੜ ਰਹੇ ਨੇ।
ਚੌਪਈ ਖਵਾਜਾ ਖਿਦਰ ਸੁਨ ਆਦ ਆਏ ਸੋ ਪਇਓ।
ਇੰਨੇ ਨੂੰ ਖਵਾਜਾ ਖਿਜ਼ਰ ਜੋ ਪਿੱਛੇ ਸੀ ਫੌਜਦਾਰ, ਉਹ ਤਾਜ਼ਾ ਦਮ ਲੈ ਕੇ ਇੱਕਦਮ ਅੱਗੇ ਵਧਿਆ, ਸਿੰਘਾਂ ਤੇ ਹੱਲਾ ਬੋਲ ਦਿੱਤਾ।
ਉਨ ਸਿੰਘਨ ਮੁਖ ਆਨ ਫਿਰਿਓ।
ਉਹਨੇ ਆ ਕੇ ਸਿੰਘਾਂ ਦਾ ਮੂੰਹ ਮੋੜ ਦਿੱਤਾ, ਇੱਕਦਮ ਜੰਗ ਦੀ ਦਿਸ਼ਾ ਹੀ ਬਦਲ ਕੇ ਰੱਖ ਦਿੱਤੀ। ਐਸੇ ਉਹਨੇ ਕਹਿੰਦੇ ਗੋਲੀਆਂ ਚਲਾਈਆਂ, ਐਸੀਆਂ ਤੀਘਾਂ ਵਗਾਈਆਂ, ਐਸੇ ਤੀਰ ਵਹਾਏ, ਕਹਿੰਦੇ ਉਹਨੇ ਆ ਕੇ ਜੰਗ ਦਾ ਮੂੰਹ ਹੀ ਮੋੜ ਦਿੱਤਾ। ਭਾਵ ਕਿ ਉਹ ਖਵਾਜਾ ਖਿਜ਼ਰ ਜਿਹੜਾ ਸੀ ਇਹ ਤਕੜਾ ਯੋਧਾ ਸੀ, ਲੰਮਾ ਲੰਜਾ ਸੀ। ਕਹਿੰਦੇ ਇਹਨੇ ਆ ਕੇ ਜੰਗ ਦਾ ਮੂੰਹ ਬਦਲ ਦਿੱਤਾ ਹੈ।
ਤਵੇ ਖਾਲਸੇ ਬਾਤ ਵਿਚਾਰੀ, ਨਟ ਕਰ ਬਚੇ ਕਬ ਫੌਜ ਹਮਾਰੀ।
ਤਦੋਂ ਸਿੰਘਾਂ ਨੇ ਆਪਸ ਵਿੱਚ ਵਿਚਾਰ ਕੀਤੀ ਹੈ ਕਿ ਸਿੰਘੋ, ਨਾ ਤਾਂ ਆਪਾਂ ਹੁਣ ਭੱਜ ਕੇ ਬਚ ਸਕਦੇ ਹਾਂ ਤੇ ਨਾ ਹੀ ਅੱਗੇ ਹੱਲਾ ਕਰਕੇ ਬਚ ਸਕਦੇ ਹਾਂ, ਤੇ ਇਹ ਇੱਕ ਜਗ੍ਹਾ ਟਿਕ ਗਏ ਨੇ।
ਸਿੰਘ ਸੋ ਬੈਠ ਉਹਾਂ ਹੀ ਰਹੇ, ਜਨਕ ਬੈਠ ਕਰ ਡੇਰੋ ਬਹਿ।
ਤਾਂ ਸਿੰਘ ਉੱਥੇ ਹੀ ਬੈਠ ਗਏ ਹਨ ਮੋਰਚਿਆਂ ਦੇ ਵਿੱਚ। ਜਨਕ ਬੈਠ ਕਰ ਡੇਰੋ ਬਹੇ, ਆਖਦੇ ਨੇ ਇਸ ਤਰ੍ਹਾਂ ਜਾਣੇ ਕਿ ਬੈਰੀਆਂ ਨੂੰ ਇਉਂ ਲੱਗ ਰਿਹਾ ਹੈ ਕਿ ਸਿੰਘ ਡਰ ਗਏ ਨੇ, ਘਬਰਾ ਗਏ ਨੇ, ਰੁਕ ਗਏ ਨੇ, ਲੁਕ ਗਏ ਨੇ, ਇਉਂ ਪ੍ਰਤੀਤ ਕਰਵਾ ਰਹੇ ਨੇ।
ਬਹੁਤ ਜ਼ੋਰ ਤੈਂ ਕੀਓ ਪਠਾਨਨ, ਸਿੰਘਨ ਪਕੜਿਓ ਖੂਬ ਮੈਦਾਨਨ।
ਪਠਾਣਾ ਨੇ ਸਿੰਘਾਂ ਦੇ ਪੈਰ ਹਿਲਾਉਣ ਵਾਸਤੇ ਬੜਾ ਜ਼ੋਰ ਲਾਇਆ, ਬੜੇ ਜ਼ੋਰਦਾਰ ਹਮਲੇ ਕੀਤੇ ਨੇ ਸਿੰਘਾਂ ਦੇ ਉੱਤੇ, ਪਰ ਸਿੰਘਾਂ ਨੇ ਪੈਰ ਪਿੱਛੇ ਨਹੀਂ ਪੁੱਟਿਆ, ਭਾਵੇਂ ਬੜੀਆਂ ਸ਼ਹਾਦਤਾਂ ਹੋ ਗਈਆਂ ਨੇ, ਬੜੇ ਸਿੱਖ ਸ਼ਹੀਦ ਹੋ ਚੁੱਕੇ ਨੇ। ਸਿੰਘ ਪਕੜਿਓ ਖੂਬ ਮੈਦਾਨ, ਆਖਦੇ ਨੇ ਧਰਤੀ ਫੜ ਕੇ ਉਹਨਾਂ ਸਿੰਘਾਂ ਨੇ ਮੋਰਚੇ ਗੱਡ ਲਏ ਨੇ ਤੇ ਉਹ ਪਿੱਛੇ ਨਹੀਂ ਹਟ ਰਹੇ।
ਦੋਇਰਾ ਸਿੰਘ ਲੰਬੇ ਪੈ ਰਹੇ, ਕਹੈ ਪੜੇ ਕਬਰਾਤ।
ਕਹਿੰਦੇ ਸਿੰਘ ਉਹਨਾਂ ਮੋਰਚਿਆਂ ਦੇ ਵਿੱਚ ਲੰਮੇ ਪਏ ਰਹੇ ਨੇ ਧਰਤੀ ਦੇ ਉੱਤੇ, ਕਿਉਂਕਿ ਗੋਲੇ ਚੱਲ ਰਹੇ ਨੇ, ਗੋਲੀਆਂ ਵਰ ਰਹੀਆਂ ਨੇ, ਤੇ ਉਹਨਾਂ ਸਿੰਘਾਂ ਨੇ ਆਪਣੇ ਮੋਰਚੇ ਲਾਏ ਹੋਏ ਨੇ ਤੇ ਉਡੀਕ ਕਰ ਰਹੇ ਨੇ ਵੀ ਕਦੋਂ ਰਾਤ ਹੋਵੇ ਤੇ ਕਦੋਂ ਸਾਨੂੰ ਮੌਕਾ ਮਿਲੇ।
ਤੁਰਕ ਕਹੈ ਹੋਤ ਦਿਨ ਕੈ, ਕਰੀਏ ਸਿੰਘਨ ਘਾਤ।
ਤਦੋਂ ਤੁਰਕ ਕਹਿੰਦੇ ਨੇ ਵੀ ਦਿਨ ਖੜੇ ਖੜੇ ਸਿੰਘਾਂ ਦਾ ਅਸੀਂ ਘਾਤ ਕਰ ਦਈਏ, ਅਸੀਂ ਇਹਨਾਂ ਨੂੰ ਮਾਰ ਮੁਕਾਈਏ, ਖਾਤਮਾ ਕਰ ਦਈਏ ਸਿੰਘਾਂ ਦਾ।
ਚੌਪੇ ਤੋ ਕਿਛ ਟੁਕਿਓ ਦਿਖਿਓ ਦਿਨ ਨੇੜੈ, ਤੁਰਕ ਕਹੈ ਸਿੰਘ ਮਰੇ ਨ ਘੇਰੈ।
ਤਾਂ ਦੇਖਦੇ ਨੇ ਕਿ ਦਿਨ ਨੇੜੇ ਢੁੱਕ ਗਿਆ ਹੈ, ਪਿਛਲਾ ਪਹਿਰ ਹੋ ਗਿਆ ਹੈ, ਸੂਰਜ ਢਲਦਾ ਢਲਦਾ ਜਾ ਰਿਹਾ ਹੈ। ਇਉਂ ਵੇਖਿਆ ਸਿੰਘਾਂ ਨੇ, ਤੁਰਕ ਕਹੈ ਸਿੰਘ ਮਰੇ ਨਾ ਘੇਰੈ। ਤੁਰਕ ਆਪਸ ਵਿੱਚ ਕਹਿੰਦੇ ਹਨ ਕਿ ਸਿੰਘਾਂ ਨੇ ਘੇਰਿਆ ਹੋਇਆ ਵੀ ਨਹੀਂ ਮਰਨਾ, ਹੁਣ ਰਾਤ ਪੈਣ ਲੱਗੀ ਹੈ, ਇਹ ਘੇਰਾ ਵੀ ਪਾ ਰੱਖੀਏ ਤਾਂ ਵੀ ਸਿੰਘ ਘੇਰੇ ਵਿੱਚ ਕਾਬੂ ਨਹੀਂ ਆ ਸਕਦੇ। ਸਿੰਘਾਂ ਨੂੰ ਤਾਂ ਰਾਤ ਨੂੰ ਦਿਨ ਚੜ੍ਹਦਾ ਹੈ, ਜੇ ਰਾਤ ਪੈ ਗਈ ਤਾਂ ਇਹਨਾਂ ਸ਼ੇਰ ਬਣ ਜਾਣਾ ਹੈ, ਫਿਰ ਇਹਨਾਂ ਅੱਗੇ ਸਾਡੀ ਬਾਂਹ ਨਹੀਂ ਚੱਲਣੀ, ਕਿਉਂਕਿ ਰਾਤ ਦੇ ਹਨੇਰੇ ਵਿੱਚ ਇਹ ਜ਼ਿਆਦਾ ਖੂੰਖਾਰ ਹੋ ਜਾਂਦੇ ਨੇ।
ਦਾਰੂ ਸਿੱਕੋ ਇਨ ਮੁੱਕ ਗਇਓ, ਭੁੱਖੇ ਪਿਆਸੋ ਇਨ ਬਲ ਗਇਓ।
ਆਖਦੇ ਨੇ ਸਿੰਘਾਂ ਦੇ ਕੋਲੇ ਦਾਰੂ ਸਿੱਕਾ ਮੁੱਕ ਚੁੱਕਾ ਹੈ, ਕਿਉਂਕਿ ਤੜਕੇ ਤੋਂ ਸਵਖਤੇ ਤੋਂ ਜੰਗ ਚੱਲ ਰਹੀ ਹੈ, ਨਾ ਪੀਣ ਵਾਸਤੇ ਪਾਣੀ ਮਿਲਿਆ ਹੈ, ਨਾ ਕੋਲ ਬਹੁਤੇ ਚੰਗੇ ਹਥਿਆਰ ਨੇ, ਸਾਹਮਣੇ ਤੋਪਾਂ ਬੀੜੀਆਂ ਹੋਈਆਂ ਨੇ ਤੇ ਖਾਲਸਾ ਇੱਕਦਮ ਝੁੱਕ ਕੇ ਆਰਾਮ ਨਾਲ ਮੋਰਚਿਆਂ ਦੇ ਵਿੱਚ ਬੈਠਾ ਹੈ, ਉੱਪਰ ਗੋਲੇ ਚੱਲ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ। ਤਾਂ ਆਖਦੇ ਨੇ ਭੁੱਖੇ ਪਿਆਸੇ ਉਹ ਸਿੰਘ ਬੜੇ ਸਿਦਕ ਦੇ ਵਿੱਚ, ਬੜੇ ਬਲ ਦੇ ਨਾਲ ਡਟੇ ਹੋਏ ਨੇ।
ਕਰੋ ਹੱਲਾ ਇਨ ਲਈਏ ਮਾਰ, ਮਲੇਰੀਅਨ ਨੇਮ ਕਰੀ ਵਿਚਾਰ।
ਤਦੋਂ ਆਖਦੇ ਨੇ ਮਲੇਰੀਏ ਤੁਰਕ ਸੋਚਦੇ ਨੇ ਕਿ ਸਲਾਹ ਕਰਦੇ ਨੇ ਵੀ ਇਹਨਾਂ ਨਾ ਪਾਣੀ ਪੀਤਾ ਨਾ ਕੁਝ ਖਾਧਾ ਹੈ, ਇਹਨਾਂ ਕੋਲ ਹਥਿਆਰ ਵੀ ਬਹੁਤੇ ਨਹੀਂ ਹੈ, ਆਪਾਂ ਹੁਣ ਹੱਲਾ ਕਰੀਏ, ਆਪਾਂ ਵਿਚਾਰ ਕਰੀਏ ਤੇ ਇਹਨਾਂ ਨੂੰ ਮਾਰ ਲਈਏ।
ਮੋਰੇ ਭਇਓ ਅਖਵਾਜ ਮਰਦੂਦ, ਆਇਓ ਉੱਪਰ ਖਾਲਸੇ ਜੂਦ।
ਮਰਦੂਦ ਦਾ ਭਾਵ ਹੁੰਦਾ ਹੈ ਮਰਦ। ਕਹਿੰਦੇ ਖਵਾਜਾ ਖਿਜ਼ਰ ਜਿਹੜਾ ਮਰਦ ਸੀ, ਬੜਾ ਉੱਚਾ ਲੰਮਾ ਸੀ ਇਹ। ਇਹ ਕਹਿਣ ਲੱਗਾ ਮੈਂ ਮੂਹਰੇ ਲੱਗਦਾ ਵਾਂ, ਵੇਖੋ ਕਿਵੇਂ ਭੱਜਦੇ ਪਿਛਾਂਹ ਨੂੰ, ਤੇ ਧਾਵਾ ਬੋਲਣ ਵਾਸਤੇ ਇਹ ਅੱਗੇ ਹੋ ਤੁਰਿਆ।
ਇੱਕ ਇੱਕ ਦੋ ਦੋ ਗੋਲੀ ਥੀ ਰਹੀ, ਸੋ ਸਿੰਘਨਾ ਦਾਗੇ ਦਈ।
ਆਖਦੇ ਨੇ ਆਇਓ ਉੱਪਰ ਖਾਲਸਿਓ ਜੂਦ, ਕਹਿੰਦੇ ਇਹ ਸਜੂਦ ਹੋ ਕੇ ਸਰਬੰਦ ਹੋ ਕੇ ਆਇਆ ਹੈ, ਖਾਲਸੇ ਤੇ ਹੱਲਾ ਬੋਲ ਦਿੱਤਾ। ਜਦੋਂ ਇਹ ਆਇਆ ਸਿੰਘਾਂ ਦੇ ਸਾਹਮਣੇ, ਇੱਕ ਇੱਕ ਦੋ ਦੋ ਗੋਲੀ ਵੀ ਰਹੀ। ਕਹਿੰਦੇ ਸਿੰਘਾਂ ਦੇ ਕੋਲ ਗੋਲੀ ਸਿੱਕਾ ਵੀ ਮੁੱਕ ਰਿਹਾ ਸੀ, ਇੱਕ ਦੋ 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 ਗੋਲੀਆਂ ਸਨ। ਸੋ ਸਿੰਘ ਦਾਗੇ ਦਈ, ਉਹ ਸਿੰਘਾਂ ਨੇ ਗੋਲੀਆਂ ਇਸ ਖਵਾਜਾ ਖਿਜ਼ਰ ਤੇ ਦਾਗ ਦਿੱਤੀਆਂ ਨੇ।
ਅਖਵਾਸੀ ਸਿੱਕ ਲਗ ਗਈ ਕਾਰੀ, ਪੈ ਗਿਓ ਤੁਰਤ ਸੋ ਭੂਮ ਮਝਾਰੀ।
ਕਹਿੰਦੇ ਉਹਦੇ ਵਿੱਚੋਂ ਇੱਕ ਗੋਲੀ ਖਵਾਜਾ ਖਿਜ਼ਰ ਦੇ ਸਿਰ ਵਿੱਚ ਵੱਜੀ ਹੈ ਤੇ ਕੰਮ ਕਰ ਗਈ ਹੈ। ਇੱਕੋ ਹੀ ਤਕੜੀ ਗੋਲੀ ਕਹਿੰਦੇ ਜਦੋਂ ਇਹਦੇ ਵੱਜੀ ਹੈ ਤੇ ਉਸੇ ਸਮੇਂ ਇਹਨੂੰ ਪੱਧਰਾ ਕਰ ਦਿੱਤਾ ਹੈ, ਉੱਥੇ ਹੀ ਲਟਾ ਦਿੱਤਾ ਇਹਨੂੰ ਧਰਤੀ ਦੇ ਉੱਤੇ। ਪੈ ਗਏ ਉਹ ਤੁਰਤ ਸੋ ਭੂਮ ਮਜਾਰੀ। ਕਹਿੰਦੇ ਇਹ ਚੌਫਾਲ ਡਿੱਗ ਪਿਆ ਧਰਤੀ ਤੇ ਥੰਮ ਵਾਂਗੂ, ਇਉਂ ਡਿੱਗਾ ਜਿਵੇਂ ਕੋਈ ਥੰਮ ਡਿੱਗਦਾ ਹੈ, ਤੇ ਇਹ ਜਰਨੈਲ ਮਿੱਟੀ ਵਿੱਚ ਮਿਲ ਗਿਆ ਹੈ।
ਮੁਇਓ ਖਵਾਜ ਜੋ ਗੁਰ ਕਹਿਓ ਮਰਦੂਦ, ਮਲੇਰੀਅਨ ਮੈਥੋਂ ਵੱਡੋ ਗਦੂਦ।
ਇਹ ਖਵਾਜਾ ਖਿਜ਼ਰ ਨੂੰ ਮਰਦੂਦ ਕਿਹਾ ਸੀ ਸਤਿਗੁਰਾਂ ਨੇ ਚਮਕੌਰ ਦੇ ਜੰਗ ਦੇ ਵਿੱਚ। ਇਹ ਮੁਰਦਿਆਂ ਵਿੱਚ ਲੁਕਿਆ ਸੀ। ਮਹਾਰਾਜ ਕਹਿੰਦੇ ਖਵਾਜਾ ਖਿਜ਼ਰ ਨਹੀਂ, ਮੁਰਦਾ ਹੈ ਇਹ। ਖਵਾਜਾ ਖਿਜ਼ਰ ਸਿੰਘਾਂ ਦੇ ਹੱਥੋਂ ਮਰ ਗਿਆ ਸੀ, ਭਾਵ ਇਹਦੇ ਸਿਰ ਵਿੱਚ ਗੋਲੀ ਵੱਜੀ ਹੈ ਤੇ ਸਿੰਘਾਂ ਇਹਨੂੰ ਪਾਰ ਬੁਲਾ ਦਿੱਤਾ ਹੈ।
ਇਸ ਕੋ ਚੁੱਕਣ ਆਏ ਉਸ ਭਾਈ, ਉਨ ਦੋਇਨ ਵੀ ਜਾਨ ਗਵਾਈ।
ਆਖਦੇ ਨੇ ਮਲੇਰੀਅਨ ਮੈਥੋਂ ਵੱਡੋ ਗਦੂਦ। ਗਦੂਦ ਹੁੰਦੀ ਹੈ ਸਿੰਗਾਂ ਤੋਂ ਬਿਨਾਂ ਬੱਕਰਾ ਹੋਵੇ ਜਿਹੜਾ, ਉਹਨੂੰ ਜੇ ਝਟਕਾ ਵੀ ਦਈਏ ਨਾ, ਉਹ ਝਟਕਿਆ ਨਹੀਂ ਜਾਂਦਾ। ਸਿੰਗਾਂ ਦੀ ਥਾਂ ਤੇ ਹੋਰ ਹੁੰਦੀ ਹੈ, ਨਾ ਹੀ ਇਹ ਖਾਧੀ ਜਾਂਦੀ ਹੈ, ਇਹ ਚਿੱਥੀ ਨਹੀਂ ਜਾਂਦੀ। ਉਹਦੇ ਤੋਂ ਤਲਵਾਰ ਬੁੜਕਦੀ ਹੈ ਉਤਾਂਹ ਨੂੰ, ਇਹ ਏਡੀ ਸਖਤ ਹੁੰਦੀ ਹੈ ਰਬੜ ਵਰਗੀ। ਇਹ ਵੇਖ ਲਓ, ਪਠਾਣਾ ਦੀ ਵੱਡੀ ਗਦੂਦ ਸੀ, ਨਾ ਮਰਨ ਵਾਲਾ ਜਿਹੜਾ ਕਿਸੇ ਤੋਂ ਮਾਰਿਆ ਨਾ ਜਾਏ, ਉਹ ਸਿੰਘਾਂ ਨੇ ਰਗੜ ਕੇ ਧਰ ਦਿੱਤਾ ਹੈ। ਤਿੰਨ ਕੋ ਚੁੱਕਣ ਆਏ ਉਸ ਭਾਈ, ਉਹਦੀ ਲੋਥ ਚੁੱਕਣ ਵਾਸਤੇ ਉਹਦੇ ਦੋ ਹੋਰ ਭਰਾ ਆਏ ਨੇ ਸਿਪਾਹੀਆਂ ਨੂੰ ਨਾਲ ਲੈ ਕੇ। ਓਏ ਦੋਇਨ ਭੀ ਜਾਨ ਗਵਾਈ, ਇਹਨਾਂ ਦੋਵਾਂ ਉੱਤੇ ਵੀ ਸਿੰਘਾਂ ਨੇ ਗੋਲੀਆਂ ਦੀ ਬੁਛਾੜ ਕਰ ਦਿੱਤੀ ਹੈ ਤੇ ਦੋਵੇਂ ਭਰਾ ਵੀ ਮਾਰ ਦਿੱਤੇ ਨੇ।
ਸ਼ੇਰ ਮੁਹੰਮਦ ਸੁਣ ਕਰ ਆਇਆ, ਹੋਏ ਕਰ ਜ਼ਖਮੀ ਪਿੱਛੇ ਧਾਇਆ।
ਕਹਿੰਦੇ ਜਦੋਂ ਸ਼ੇਰ ਮੁਹੰਮਦ ਨੂੰ ਪਤਾ ਲੱਗਿਆ ਵੀ ਖਵਾਜਾ ਖਿਜ਼ਰ ਵੀ ਗਿਆ, ਉਹ ਵੀ ਮਾਰਿਆ ਗਿਆ, ਇਹ ਆਪਣੇ ਭਰਾ ਮਰੇ ਸੁਣ ਕੇ ਇੱਕਦਮ ਰੋਹ ਦੇ ਵਿੱਚ ਆ ਗਿਆ ਤੇ ਇਹ ਹੱਥ ਆਪਣੇ ਖਾਲੀ ਹੁੰਦੇ ਵੇਖ ਕੇ ਖੜੋਤਾ ਸਭ ਕੁਝ ਵੇਖ ਰਿਹਾ ਹੈ। ਹੋਏ ਕਰ ਜ਼ਖਮੀ ਪਿੱਛੇ ਧਾਇਆ। ਸਿੰਘਾਂ ਨੇ ਜਦੋਂ ਆਮੋ ਸਾਹਮਣੇ ਇਹ ਆਇਆ, ਇਹਦੇ ਵੀ ਗੋਲੀ ਵੱਜੀ, ਇਹ ਵੀ ਜ਼ਖਮੀ ਹੋ ਕੇ ਪਿੱਛੇ ਭੱਜ ਗਿਆ।
ਝੂਲਣਾ ਛੰਦ। ਬਚਿਓ ਏਕ ਮੁਹੰਮਦੋ ਸ਼ੇਰ ਉਹੀ, ਜਿਸ ਹਾਰਾ ਨਾਰਾ ਮਾਰਿਆ ਸਾ।
ਉਹਨਾਂ ਵਿੱਚੋਂ ਸਿਰਫ ਉਹੀ ਸ਼ੇਰ ਮੁਹੰਮਦ ਬਚਿਆ ਹੈ ਜਿਸ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾ ਦਾ ਨਾਅਰਾ ਮਾਰਿਆ ਸੀ। ਬਾਕੀ ਦੇ ਤਿੰਨੇ ਭਰਾ ਪਾਰ ਬੁਲਾ ਦਿੱਤੇ ਨੇ, ਖਾਲਸੇ ਨੇ ਮਾਰ ਮੁਕਾ ਦਿੱਤੇ ਹਨ।
ਵੇਲੇ ਸਾਹਿਬਜ਼ਾਦਿਆਂ ਦੇ ਕਤਲ ਕੇ, ਸ਼ੀਰ ਖੋਇਰੇ ਮੁਖੋਂ ਉਚਾਰਿਆ ਸਾ।
ਜਿਸ ਵੇਲੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਦੇ ਹਨ ਤਾਂ ਉਸ ਸਮੇਂ ਸ਼ੇਰ ਮੁਹੰਮਦ ਨੇ ਕਿਹਾ ਸੀ ਕਿ ਇਹ ਦੁੱਧ ਪੀਂਦੇ ਬੱਚੇ ਨੇ, ਇਹ ਸ਼ੀਰਖੋਰਾਂ ਨੂੰ ਮੈਂ ਨਹੀਂ ਮਾਰਦਾ, ਇਹ ਜ਼ੁਲਮ ਹੈ। ਖੁਦਾ ਨੇ ਕਿਤੇ ਨਹੀਂ ਲਿਖਿਆ ਕੁਰਾਨ ਵਿੱਚ ਕਿ ਇਹਨਾਂ ਉੱਤੇ ਜ਼ੁਲਮ ਕੀਤਾ ਜਾਵੇ। ਤਦੋਂ ਇਹਨੇ ਉਸ ਸਰਹੰਦ ਦੀ ਕਚਹਿਰੀ ਦੇ ਅੰਦਰ ਹਾ ਦਾ ਨਾਅਰਾ ਮਾਰਿਆ ਸੀ। ਜਿਸ ਸਮੇਂ ਗੁਰਾਂ ਸੁਣ ਕੇ ਮੁਖੋਂ ਸੀ ਬਾਕ ਕੀਤਾ, ਰਹੀ ਜੜ ਸੋ ਉਹਨੂੰ ਉਸ ਨੂੰ ਉਤਾਰਿਆ ਸਾ। ਆਖਦੇ ਨੇ ਜਦੋਂ ਨੂਰੇ ਨੇ ਆ ਕੇ ਹਾਲ ਸੁਣਾਇਆ ਸੀ ਸਰਹੰਦ ਦਾ, ਤਦੋਂ ਨੂਰੇ ਨੇ ਦੱਸਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿ ਪਾਤਸ਼ਾਹ, ਜਿੱਥੇ ਪੂਰੀ ਸਰਹੰਦ ਸਿਰ ਝੁਕਾ ਕੇ ਖੜੀ ਸੀ, ਉੱਥੇ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਵਜ਼ੀਰ ਖਾਂ ਦੇ ਸਨਮੁਖ ਇਹ ਗੱਲ ਆਖੀ ਸੀ ਕਿ ਵਜ਼ੀਰ ਖਾਂ, ਇਹ ਸ਼ੀਰਖੋਰ ਨੇ, ਦੁੱਧ ਪੀਂਦੇ ਬੱਚੇ ਨੇ, ਮੈਂ ਇਹਨਾਂ ਉੱਤੇ ਜ਼ੁਲਮ ਨਹੀਂ ਕਰਾਂਗਾ, ਕਿਉਂਕਿ ਇਸਲਾਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ, ਇਹ ਜ਼ੁਲਮ ਹੈ, ਇਹ ਪਾਪ ਹੈ। ਤਾਂ ਉਹ ਪਿੱਛੇ ਹਟ ਗਿਆ ਸੀ ਤੇ ਉਹਨੇ ਕਿਹਾ ਸੀ, ਲੈਣਾ ਹੋਗਾ ਬਦਲਾ ਤੋ ਹਮ ਲੇਂਗੇ ਇਨਕੇ ਬਾਪ ਸੇ, ਖੁਦਾ ਮਹਿਫੂਜ਼ ਰੱਖੇ ਹਮੇਂ ਐਸੇ ਪਾਪ ਸੇ। ਆਖਦਾ ਸੀ ਜੇ ਮੈਂ ਬਦਲਾ ਲੈਣਾ ਹੋਇਆ ਇਹਨਾਂ ਦੇ ਪਿਓ ਕੋਲੋਂ ਲਵਾਂਗਾ, ਇਹ ਬੱਚਿਆਂ ਤੇ ਕਾਹਦਾ ਜ਼ੁਲਮ। ਇਹਨੇ ਉਸੇ ਸਮੇਂ ਮਨਾ ਕਰ ਦਿੱਤਾ ਸੀ। ਤਾਂ ਕਹਿੰਦੇ ਇਹਨੇ ਉਦੋਂ ਹਾ ਦਾ ਨਾਅਰਾ ਮਾਰਿਆ ਸੀ ਤੇ ਸਾਹਿਬ ਨੂੰ ਜਦੋਂ ਮਾਹੀ ਨੂਰੇ ਮਾਹੀ ਨੇ ਸਾਰੀ ਗੱਲ ਸੁਣਾਈ ਤਾਂ ਸਤਿਗੁਰੂ ਨੇ ਘਾਹ ਦੀ ਜੜ ਪੁੱਟੀ ਤੇ ਸਾਹਿਬ ਨੇ ਆਖਿਆ ਸੀ ਜ਼ੁਲਮ ਦੀ ਜੜ ਪੁੱਟ ਦਿੱਤੀ ਹੈ, ਤੁਰਕਾਂ ਦੀ ਜੜ ਪੁੱਟ ਦਿੱਤੀ ਹੈ, ਕੇਵਲ ਇੱਕ ਜੜ ਛੱਡੀ ਸੀ, ਉਹ ਸੀ ਸ਼ੇਰ ਮੁਹੰਮਦ ਖਾਂ ਦੀ, ਕਿ ਇਹ ਆਪਣੀ ਪੀੜ੍ਹੀ ਬਚਾ ਗਿਆ ਹੈ, ਇਹ ਆਪਣੀ ਕੁੱਲ ਬਚਾ ਗਿਆ ਹੈ। ਤਦੋਂ ਸਿੰਘਾਂ ਨੇ ਉਹ ਗੱਲ ਆਪਣੇ ਅੱਜ ਚੇਤੇ ਵਿੱਚ ਲੈ ਕੇ ਆਂਦੀ ਹੈ ਕਿ ਗੁਰੂ ਪਾਤਸ਼ਾਹ ਦੇ ਬਚਨ ਹੋਏ ਹਨ।
ਸੋਈ ਅਜ ਤਾਈਂ ਗੁਰੂ ਵਾਕ ਫੁਰਦਾ, ਜੋ ਆਖ ਕੈ ਫੇਰ ਨਾਹਿ ਹਾਰਿਆ ਸਾ।
ਦੇਖ ਲਓ ਭਾਈ ਸਾਹਿਬ ਜੀ ਕਹਿ ਰਹੇ ਹਨ ਕਿ ਅੱਜ ਤੱਕ ਗੁਰਾਂ ਦਾ ਵਾਕ ਫੁਰ ਰਿਹਾ ਹੈ। ਇਹ ਦੇਖੋ ਕਦੋਂ ਦਾ ਲਿਖਿਆ ਇਤਿਹਾਸ ਹੈ। ਹੁਣ ਸਤਿਗੁਰਾਂ ਸਾਡਾ ਐਸਾ ਹੈ ਜਿਹੜਾ ਬਚਨ ਕਹਿ ਦਿੱਤਾ ਉਹ ਫਿਰ ਹਾਰਿਆ ਨਹੀਂ, ਜਿਹੜਾ ਬਚਨ ਕਹਿ ਦਿੱਤਾ ਉਹ ਪੂਰਾ ਕੀਤਾ ਹੈ ਸਤਿਗੁਰਾਂ ਨੇ।
ਦੋਹਰਾ ਤਿਨਖੀ ਲੋਥ ਸੋ ਲੈ ਮੁੜੇ, ਨਠੇ ਮਲੇਰੇ ਵੱਲ।
ਜਦੋਂ ਰਾਤ ਪੈ ਗਈ, ਜੰਗ ਸਮਾਪਤ ਹੋ ਗਈ, ਇਹ ਖਵਾਜਾ ਖਿਜ਼ਰ ਤੇ ਉਹਦੇ ਭਰਾ ਉਹਦੀਆਂ ਲੋਥਾਂ ਲੈ ਕੇ ਇਹ ਵਾਪਸ ਮੁੜ ਤੁਰਿਆ ਤੇ ਮਲੇਰਕੋਟਲੇ ਵੱਲ ਭੱਜ ਤੁਰਿਆ ਪਠਾਣ।
ਤੀਨੋਂ ਗੋਰਨ ਮੈਂ ਗੱਡੇ, ਮਨ ਪਿਓ ਵਜੀਰੈ ਤਰਥੱਲ।
ਆਖਦੇ ਨੇ ਇਹ ਤਿੰਨੇ ਭਰਾ ਮਲੇਰਕੋਟਲੀਏ ਪਠਾਣਾਂ ਨੂੰ ਗੋਰਾਂ ਦੇ ਭਾਵ ਕਿ ਕਬਰਾਂ ਦੇ ਸਪੁਰਦ ਕਰ ਦਿੱਤਾ ਹੈ, ਦਫਨ ਕਰ ਦਿੱਤਾ ਹੈ। ਇਹ ਤਿੰਨੇ ਪਠਾਣ ਸਰਦਾਰਾਂ ਨੂੰ ਸਪੁਰਦ ਖਾਕ ਕਰ ਦਿੱਤਾ ਗਿਆ ਹੈ। ਇਹ ਹਾਲਤ ਜਦ ਵਜੀਦ ਖਾਨ ਨੇ ਸੁਣਿਆ ਤਾਂ ਉਹਦੇ ਮਨ ਵਿੱਚ ਤਸੱਲੀ ਪੈ ਗਈ ਹੈ ਕਿ ਐਡਾ ਵੱਡਾ ਬਲੀ ਸੀ ਜਿਹੜਾ ਖਵਾਜਾ ਮਰਦੂਦ, ਜੋ ਮੇਰੇ ਨਾਲੋਂ ਵੀ ਬਲੀ ਸੀ, ਉਹਨੂੰ ਵੀ ਸਿੰਘਾਂ ਨੇ ਪਾਰ ਬੁਲਾ ਦਿੱਤਾ ਹੈ ਤੇ ਇਹ ਆਪਣੀ ਮੌਤ ਨੂੰ ਸੋਚ ਕੇ ਪਲ ਪਲ ਡਰ ਰਿਹਾ ਹੈ।
ਚੌਪਈ ਵਜੀਰੇ ਮਨ ਚਿੰਤਾ ਧਾਰੀ, ਨਜੀਕ ਆਈ ਹਮ ਮਰਨੇ ਵਾਰੀ।
ਵਜੀਦ ਖਾਨ ਨੇ ਮਨ ਦੇ ਵਿੱਚ ਬੜਾ ਫਿਕਰ ਹੋ ਗਿਆ, ਇਹ ਅੰਦਰੋਂ ਅੰਦਰੀ ਡਰਦਾ ਸੋਚ ਰਿਹਾ ਹੈ, ਨਜ਼ੀਕ ਆਈ ਹਮ ਮਰਨੇ ਵਾਰੀ। ਕਹਿੰਦੇ ਵਜੀਦ ਖਾਂ ਕਹਿੰਦਾ ਹੈ, ਮੂਰਲੇ ਤਾਂ ਸਭ ਮਰ ਗਏ ਹਨ, ਹੁਣ ਮੈਂ ਹੀ ਰਹਿੰਦਾ ਹਾਂ, ਮੇਰੀ ਮਰਨ ਦੀ ਵਾਰੀ ਨਜ਼ਦੀਕ ਆ ਗਈ ਹੈ।